ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦੋ ਦਿਨਾਂ ਦੇ ਲਈ yellow Alert ਜਾਰੀ ਕੀਤਾ ਗਿਆ। ਇੱਕ ਵਾਰ ਫੇਰ ਤੋਂ ਪੰਜਾਬ ਦੇ ਵਿੱਚ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੇਗੀ, ਮੌਨਸੂਨ ਦਾ ਅਸਰ ਪੰਜਾਬ ਦੇ ਵਿੱਚ ਨਜ਼ਰ ਆਵੇਗਾ। ਪਰ ਦੱਸ ਦਈਏ ਕਿ ਜੋ ਇਹ ਅਲਰਟ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਨਹੀਂ, ਬਲਕਿ ਕੁਝ ਜ਼ਿਲ੍ਹੇ ਤੇ ਕੁਝ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਜੋ ਅਜੇ ਵੀ ਗਰਮ ਹੀ ਬਣੇ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪੰਜਾਬ ਦੇ ਵਿੱਚ ਔਸਤਨ ਤਾਪਮਾਨ ਜੋ ਕਿ ਅਠਾਈ ਡਿਗਰੀ ਤੋਂ ਲੈ ਕੇ ਛੱਤੀ ਪੁਆਇੰਟ ਛੇ ਡਿਗਰੀ ਤੱਕ ਬਣੇ ਰਹਿਣ ਦੀ ਸੰਭਾਵਨਾ। ਸੋ ਜੋ ਅਲਰਟ ਜਾਰੀ ਕੀਤਾ ਗਿਆ ਹੈ, ਗੁਰਦਾਸਪੁਰ ਦੇ ਇਲਾਕਿਆਂ ਤੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਦਰਜ ਕੀਤਾ ਗਏ ਜੋ ਬਰਸਾਤ ਨੂੰ ਦੇਖਦਿਆਂ ਹੋਇਆ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਹੈ ਰਿਕਾਰਡ ਕੀਤਾ ਜਾਵੇਗਾ। ਸੋ ਬਾਕੀ ਇਲਾਕਿਆਂ ਦੇ ਵਿੱਚ ਅਜੇ ਵੀ ਮੌਸਮ ਹੈ ਜੋ ਉਸੇ ਤਰੀਕੇ ਦੇ ਨਾਲ ਬਣਿਆ ਰਹੇਗਾ, ਮੌਸਮ ਦੇ ਵਿੱਚ ਕੋਈ ਤਬਦੀਲੀ ਹੈ ਨਜ਼ਰ ਨਹੀਂ ਆਵੇਗੀ, ਜਿਸ ਕਰਕੇ ਔਸਤਨ ਤਾਪਮਾਨ ਦੇ ਵਧਣ ਦੀ ਉਮੀਦ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਪੰਜਾਬ ਦੇ ਵਿੱਚ ਪਿਛਲੇ ਮਹੀਨੇ ਬਰਸਾਤਾਂ ਨੇ ਕਾਫੀ ਘੱਟ ਰਿਕਾਰਡ ਕੀਤੀਆਂ ਗਈਆਂ ਨੇ ਅਤੇ ਇਸ ਮਹੀਨੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਯਾਨੀ ਕਿ ਪੰਜ ਤਰੀਕ ਤੱਕ ਜੋ ਬਰਸਾਤ ਹੈ ਕਾਫੀ ਘੱਟ ਦਰਜ ਕੀਤੀ ਗਈ ਹੈ, ਲਗਭਗ ਪੰਦਰਾਂ ਫੀਸਦੀ ਬਰਸਾਤ ਘੱਟ ਹੋਈ ਹੈ। ਪੰਜਾਬ ਦੇ ਵਿੱਚ ਮੌਨਸੂਨ ਇਸ ਵਾਰ ਕੋਈ ਜ਼ਿਆਦਾ ਅਸਰ ਨਹੀਂ ਦਿਖਾ ਪਾ ਰਿਹਾ, ਮੌਨਸੂਨ ਕਾਫੀ ਘੱਟ ਹੋ ਰਿਹਾ ਹੈ। ਮੌਨਸੂਨ ਦੌਰਾਨ ਬਰਸਾਤਾਂ ਨੇ ਕਾਫੀ ਜੋ ਘੱਟ ਆਪਣਾ ਅਸਰ ਹੈ ਪੰਜਾਬ ਦੇ ਵਿੱਚ ਦਿਖਾਇਆ। ਸੋ ਇਸ ਵਕਤ ਜੋ ਪੰਜਾਬ ਦੇ ਵਿੱਚ ਮੌਨਸੂਨ ਦੀਆਂ ਘੱਟ ਬਰਸਾਤਾਂ ਦੇ ਕਾਰਨ ਜੋ ਲੋਕ ਹੈ ਕਾਫੀ ਦਿੱਕਤ ਹੈ, ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਲੋਕਾਂ ਨੂੰ ਗਰਮੀ ਦੇ ਨਾਲ ਜੂਝਣਾ ਪੈ ਰਿਹਾ ਹੈ। ਗਰਮੀ ਦੇ ਨਾਲ ਨਾਲ ਇਸ ਵਕਤ ਉਮਸ ਭਰਿਆ ਜੋ ਮੌਸਮ ਹੈ ਉਸ ਵੀ ਲੋਕਾਂ ਨੂੰ ਕਾਫੀ ਪਰੇਸ਼ਾਨ ਕਰ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਨੂੰ ਲੈ ਕੇ ਪੂਰੇ ਪੰਜਾਬ 'ਚ ਤਾਂ ਕੋਈ ਅਲਰਟ ਜਾਰੀ ਨਹੀਂ ਹੈ, ਬਲਕਿ ਦੋ ਦਿਨਾਂ ਦੇ ਲਈ yellow Alert ਹੈ ਜੋ ਗੁਰਦਾਸਪੁਰ, ਪਠਾਨਕੋਟ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ, ਯਾਨੀ ਕਿ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੋਵੇਗੀ ਤੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਉਸੇ ਤਰੀਕੇ ਦਾ ਬਣੇ ਰਹਿਣ ਦੀ ਸੰਭਾਵਨਾ ਹੈ। ਸੋ ਬਰਸਾਤਾਂ ਕਾਫੀ ਘੱਟ ਹੋਈਆਂ ਨੇ, ਪੰਜ ਤਰੀਕ ਤੱਕ ਚੌਦਾਂ ਫੀਸਦੀ ਬਰਸਾਤਾਂ ਰਿਕਾਰਡ ਕੀਤੀਆਂ ਗਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦੀ ਦਿੱਤੀ ਜਾਣਕਾਰੀ ਦੇ ਮੁਤਾਬਕ ਬਰਸਾਤਾਂ ਵੈ ਘੱਟ ਹੋਣ ਦੀ ਉਮੀਦ ਹੈ, ਕਿਉਂਕਿ ਬਰਸਾਤਾਂ ਇਸ ਵਾਰ ਬੇਹੱਦ ਘੱਟ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਜਿਸ ਦਾ ਕਾਰਨ ਹੈ ਜੋ ਬੰਗਾਲ ਦੀ ਖਾੜੀ ਦੇ ਵਿੱਚ ਤਾਪਮਾਨ ਹੈ ਜੋ ਸਹੀ ਨਾ ਬਣਨ ਕਰਕੇ ਜੋ ਬਰਸਾਤਾਂ ਨੇ ਪੰਜਾਬ ਦੇ ਵਿੱਚ ਕਾਫੀ ਘੱਟ ਹੋਈਆਂ ਨੇ ਇਸ ਵਾਰ। ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦੋ ਦਿਨਾਂ ਦੇ ਲਈ yellow Alert ਹੈ ਜਾਰੀ ਕੀਤਾ ਗਿਆ। ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੋਵੇਗੀ ਤੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਹੈ ਜੋ ਉਸੇ ਤਰੀਕੇ ਦਾ ਬਣਿਆ ਰਹੇਗਾ। ਮੌਸਮ ਦੇ ਵਿੱਚ ਤਾਪਮਾਨ 'ਚ ਵਾਧਾ ਹੋਣ ਦੀ ਉਮੀਦ ਵੀ ਦੱਸੀ ਗਈ ਹੈ। ਇਸ ਦੇ ਨਾਲ ਨਾਲ ਜੋ ਗਰਮੀ ਅਤੇ ਉਮਸ ਭਰੇ ਮੌਸਮ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਵੀ ਹੋ ਸਕਦੀ। ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦੋ ਦਿਨਾਂ ਦੇ ਲਈ yellow Alert ਜਾਰੀ ਕੀਤਾ ਗਿਆ। ਇੱਕ ਵਾਰ ਫੇਰ ਤੋਂ ਪੰਜਾਬ ਦੇ ਵਿੱਚ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੇਗੀ, ਮੌਨਸੂਨ ਦਾ ਅਸਰ ਪੰਜਾਬ ਦੇ ਵਿੱਚ ਨਜ਼ਰ ਆਵੇਗਾ। ਪਰ ਦੱਸ ਦਈਏ ਕਿ ਜੋ ਇਹ ਅਲਰਟ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਨਹੀਂ, ਬਲਕਿ ਕੁਝ ਜ਼ਿਲ੍ਹੇ ਤੇ ਕੁਝ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਜੋ ਅਜੇ ਵੀ ਗਰਮ ਹੀ ਬਣੇ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪੰਜਾਬ ਦੇ ਵਿੱਚ ਔਸਤਨ ਤਾਪਮਾਨ ਜੋ ਕਿ ਅਠਾਈ ਡਿਗਰੀ ਤੋਂ ਲੈ ਕੇ ਛੱਤੀ ਪੁਆਇੰਟ ਛੇ ਡਿਗਰੀ ਤੱਕ ਬਣੇ ਰਹਿਣ ਦੀ ਸੰਭਾਵਨਾ। ਸੋ ਜੋ ਅਲਰਟ ਜਾਰੀ ਕੀਤਾ ਗਿਆ ਹੈ, ਗੁਰਦਾਸਪੁਰ ਦੇ ਇਲਾਕਿਆਂ ਤੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਦਰਜ ਕੀਤਾ ਗਏ ਜੋ ਬਰਸਾਤ ਨੂੰ ਦੇਖਦਿਆਂ ਹੋਇਆ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਹੈ ਰਿਕਾਰਡ ਕੀਤਾ ਜਾਵੇਗਾ। ਸੋ ਬਾਕੀ ਇਲਾਕਿਆਂ ਦੇ ਵਿੱਚ ਅਜੇ ਵੀ ਮੌਸਮ ਹੈ ਜੋ ਉਸੇ ਤਰੀਕੇ ਦੇ ਨਾਲ ਬਣਿਆ ਰਹੇਗਾ, ਮੌਸਮ ਦੇ ਵਿੱਚ ਕੋਈ ਤਬਦੀਲੀ ਹੈ ਨਜ਼ਰ ਨਹੀਂ ਆਵੇਗੀ, ਜਿਸ ਕਰਕੇ ਔਸਤਨ ਤਾਪਮਾਨ ਦੇ ਵਧਣ ਦੀ ਉਮੀਦ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਪੰਜਾਬ ਦੇ ਵਿੱਚ ਪਿਛਲੇ ਮਹੀਨੇ ਬਰਸਾਤਾਂ ਨੇ ਕਾਫੀ ਘੱਟ ਰਿਕਾਰਡ ਕੀਤੀਆਂ ਗਈਆਂ ਨੇ ਅਤੇ ਇਸ ਮਹੀਨੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ, ਯਾਨੀ ਕਿ ਪੰਜ ਤਰੀਕ ਤੱਕ ਜੋ ਬਰਸਾਤ ਹੈ ਕਾਫੀ ਘੱਟ ਦਰਜ ਕੀਤੀ ਗਈ ਹੈ। ਲਗਭਗ ਪੰਦਰਾਂ ਫੀਸਦੀ ਬਰਸਾਤ ਘੱਟ ਹੋਈ ਹੈ। ਪੰਜਾਬ ਦੇ ਵਿੱਚ ਮੌਨਸੂਨ ਇਸ ਵਾਰ ਕੋਈ ਜ਼ਿਆਦਾ ਅਸਰ ਨਹੀਂ ਦਿਖਾ ਪਾ ਰਿਹਾ, ਮੌਨਸੂਨ ਕਾਫੀ ਘੱਟ ਹੋ ਰਿਹਾ ਹੈ। ਮੌਨਸੂਨ ਦੌਰਾਨ ਬਰਸਾਤਾਂ ਨੇ ਕਾਫੀ ਜੋ ਘੱਟ ਆਪਣਾ ਅਸਰ ਹੈ ਪੰਜਾਬ ਦੇ ਵਿੱਚ ਦਿਖਾਇਆ। ਸੋ ਇਸ ਵਕਤ ਜੋ ਪੰਜਾਬ ਦੇ ਵਿੱਚ ਮੌਨਸੂਨ ਦੀਆਂ ਘੱਟ ਬਰਸਾਤਾਂ ਦੇ ਕਾਰਨ ਜੋ ਲੋਕ ਹੈ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਲੋਕਾਂ ਨੂੰ ਗਰਮੀ ਦੇ ਨਾਲ ਜੂਝਣਾ ਪੈ ਰਿਹਾ ਹੈ। ਗਰਮੀ ਦੇ ਨਾਲ ਨਾਲ ਇਸ ਵਕਤ ਉਮਸ ਭਰਿਆ ਜੋ ਮੌਸਮ ਹੈ ਉਸ ਵੀ ਲੋਕਾਂ ਨੂੰ ਕਾਫੀ ਪਰੇਸ਼ਾਨ ਕਰ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਨੂੰ ਲੈ ਕੇ ਪੂਰੇ ਪੰਜਾਬ 'ਚ ਤਾਂ ਕੋਈ ਅਲਰਟ ਜਾਰੀ ਨਹੀਂ ਹੈ, ਬਲਕਿ ਦੋ ਦਿਨਾਂ ਦੇ ਲਈ yellow Alert ਹੈ ਜੋ ਗੁਰਦਾਸਪੁਰ, ਪਠਾਨਕੋਟ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ, ਯਾਨੀ ਕਿ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੋਵੇਗੀ ਤੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਉਸੇ ਤਰੀਕੇ ਦਾ ਬਣੇ ਰਹਿਣ ਦੀ ਸੰਭਾਵਨਾ ਹੈ। ਸੋ ਬਰਸਾਤਾਂ ਕਾਫੀ ਘੱਟ ਹੋਈਆਂ ਨੇ। ਪੰਜ ਤਰੀਕ ਤੱਕ ਚੌਦਾਂ ਫੀਸਦੀ ਬਰਸਾਤਾਂ ਰਿਕਾਰਡ ਕੀਤੀਆਂ ਗਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦੀ ਦਿੱਤੀ ਜਾਣਕਾਰੀ ਦੇ ਮੁਤਾਬਕ ਬਰਸਾਤਾਂ ਵੈ ਘੱਟ ਹੋਣ ਦੀ ਉਮੀਦ ਹੈ, ਕਿਉਂਕਿ ਬਰਸਾਤਾਂ ਇਸ ਵਾਰ ਬੇਹੱਦ ਘੱਟ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਜਿਸ ਦਾ ਕਾਰਨ ਹੈ ਜੋ ਬੰਗਾਲ ਦੀ ਖਾੜੀ ਦੇ ਵਿੱਚ ਤਾਪਮਾਨ ਹੈ ਜੋ ਸਹੀ ਨਾ ਬਣਨ ਕਰਕੇ ਜੋ ਬਰਸਾਤਾਂ ਨੇ ਪੰਜਾਬ ਦੇ ਵਿੱਚ ਕਾਫੀ ਘੱਟ ਹੋਈਆਂ ਨੇ ਇਸ ਵਾਰ। ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦੋ ਦਿਨਾਂ ਦੇ ਲਈ yellow Alert ਹੈ ਜਾਰੀ ਕੀਤਾ ਗਿਆ। ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੋਵੇਗੀ ਤੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਹੈ ਜੋ ਉਸੇ ਤਰੀਕੇ ਦਾ ਬਣਿਆ ਰਹੇਗਾ। ਮੌਸਮ ਦੇ ਵਿੱਚ ਤਾਪਮਾਨ 'ਚ ਵਾਧਾ ਹੋਣ ਦੀ ਉਮੀਦ ਵੀ ਦੱਸੀ ਗਈ ਹੈ। ਇਸ ਦੇ ਨਾਲ ਨਾਲ ਜੋ ਗਰਮੀ ਅਤੇ ਉਮਸ ਭਰੇ ਮੌਸਮ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਵੀ ਹੋ ਸਕਦੀ।